ਹਾਂਜੀ, ਸਾਡੇ ਏਰੀਏ ਦੇ ਵਿੱਚ ਪੰਦਰਾਂ ਸੌ ਨੌ ਅਤੇ ਅਠਾਰਾਂ ਸੰਤਾਲੀ ਦੀ ਬਈ ਵਾਢੀ ਹੋਈ ਹੈ। ਇਹ ਜਿਹੜੀਆਂ ਵਰਾਇਟੀਆਂ ਸੀਗੀਆਂ ਵੀ ਇਹ ਸਮੇਂ ਤੋਂ ਘੱਟੋ ਘੱਟ ਵੀਹ ਪੱਚੀ ਦਿਨ ਆਪਦੇ ਤੋਂ ਪਹਿਲਾਂ ਲੱਗੀਆਂ ਹੋਈਆਂ ਸੀ। ਕੁਛ ਤਾਂ ਇਹ ਆਲੂ ਵਾਲੀ ਜਗ੍ਹਾ 'ਚ ਸੀਗੀਆਂ, ਕੁਛ ਵੈਸੇ ਹੀ ਕਿਸਾਨ ਭਰਾਵਾਂ ਨੇ ਜਿਹੜੀ ਅਠਾਰਾਂ ਸੰਤਾਲੀ ਆ ਉਹ ਅਗੇਤੀ ਲਾਈ ਹੋਈ ਸੀ। ਇਹਦਾ ਜਿਹੜਾ ਝਾੜ ਹੈ, ਇਹ ਆ ਬਾਰਿਸ਼ਾਂ ਤੋਂ ਪਹਿਲਾਂ ਇਹ ਵੱਢੀਆਂ ਗਈਆਂ ਨੇਗੀਆਂ। ਜਿਹੜਾ ਇਹਨਾਂ ਦਾ ਝਾੜ ਬਈ ਦੇਖਣ ਨੂੰ ਆਇਆ ਗਾ, ਉਹ ਪੰਜਾਹ ਤੋਂ ਪਚਵੰਜਾ ਮਣ ਦੇ ਵਿੱਚ ਵਿੱਚ ਹੀ ਹੈ। ਇਸ ਤੋਂ ਉੱਪਰ ਇਹਦਾ ਝਾੜ, ਸੋ ਇਹਦਾ ਝਾੜ ਹੈ ਜਿਹੜਾ ਉਹ ਪੰਜਾਹ ਤੋਂ ਪਚਵੰਜਾ ਮਣ ਹੀ ਰਹਿ ਗਿਆ ਸਾਡੇ ਏਰੀਏ ਦੇ ਵਿੱਚ। ਅਤੇ ਜੇਕਰ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਫਸਲਾਂ ਦੀ ਬਈ ਵਾਢੀ ਹੋਊਗੀ ਤਾਂ ਕਮੈਂਟਾਂ ਰਾਹੀਂ ਇਹਨਾਂ ਦਾ ਝਾੜ ਜ਼ਰੂਰ ਦੱਸਿਓ ਵੀ ਕਿੰਨਾ ਕੁ ਨਿਕਲਦਾ ਹੈ, ਵੀ ਸਤਵੰਜਾ, ਅਠਵੰਜਾ, ਸੱਠ 'ਤੇ ਜਾਂਦੀਆਂ ਨੇ ਕਿ ਵੀ ਇਹੀ ਔਸਤਨ ਝਾੜ ਹੈਗਾ। ਕਿਉਂਕਿ ਹਜੇ ਦੋ ਤਿੰਨ ਘਰਾਂ ਨੇ ਵੱਢੀ ਹੈ ਬਈ, ਉਹਦਾ ਝਾੜ ਇਹੀ ਆਇਆ, ਪੰਜਾਹ ਤੋਂ ਪਚਵੰਜਾ ਦੇ ਵਿੱਚ ਵਿੱਚ ਆਇਆ ਪੰਦਰਾਂ ਸੌ ਨੌ ਦਾ ਅਤੇ ਅਠਾਰਾਂ ਸੰਤਾਲੀ ਦਾ। ਕਿਉਂਕਿ ਕੁਛ ਤਾਂ ਇਹ ਬਈ ਗੇਤੀਆਂ ਲੱਗੀਆਂ ਹੋਈਆਂ ਸੀ, ਕਿਉਂਕਿ ਜੀਰੀਆਂ ਹਜੇ ਨਿੱਸਰ ਨਹੀਂ ਲੱਗੀਆਂ ਸੀ, ਇਹ ਤਾਂ ਹਜੇ ਉਦੋਂ ਨੂੰ ਪਕਾ ਕਰ ਗਈਆਂ ਸੀਗੀਆਂ। ਅਤੇ ਇਸ ਕਰਕੇ ਬਈ ਇਹਦੇ ਝਾੜ 'ਚ ਵੀ ਫਰਕ ਪਿਆ, ਕਿਉਂਕਿ ਵਰਾਇਟੀ ਜਿਹੜੀ ਸਮੇਂ 'ਤੇ ਲੱਗ ਜੇ ਅਤੇ ਜਿਹੜੇ ਟਾਈਮ ਦੇ ਅਨੁਸਾਰ ਯੂਨੀਵਰਸਿਟੀ ਨੇ ਤਿਆਰ ਕਰੀ ਹੈ, ਜੇ ਉਸ ਅਨੁਸਾਰ ਜੋ ਆਪਣੀ ਵਰਾਇਟੀ ਲੱਗਦੀ ਹੈ ਤਾਂ ਬਈ ਝਾੜ ਦਾ ਵੱਟਾ ਪਊਗਾ। ਜੇ ਹੁਣ ਆਪਾਂ ਛੱਬੀ ਨੂੰ ਕਹਿ ਲਈਏ ਵੀ ਛੱਬੀ ਆਪਾਂ ਅਗੇਤੀ ਲਾ ਦਈਏ ਤਾਂ ਝਾੜ ਨਹੀਂ ਦਿੰਦੀ ਹੈਗੀ, ਪਛੇਤੀ ਲਾ ਦਈਏ ਬਈ ਨੱਬੇ ਪਚਾਨਵੇਂ ਮਣ 'ਤੇ ਵੀ ਵਗ ਜਾਂਦੀ ਹੈ। ਸੋ ਆਪਣੇ ਏਰੀਏ ਦਾ ਝਾੜ ਜ਼ਰੂਰ ਦੱਸਿਓ ਬਾਈ ਕਮੈਂਟਾਂ ਰਾਹੀਂ।